ਜਦੋਂ ਮਾਤਾ ਚਿੰਤਾਪੁਰਨੀ ਜੀ ਦੇ ਦਰਸ਼ਨ ਕਰਕੇ ਨਿਕਲਦੇ ਸਾਂ ਤਾਂ ਇਸ ਟਨਲ ਦਾ ਸਾਨੂੰ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਸੀ, ਕਿਉਂਕਿ ਸਾਡੇ ਦੇਖਣ ਦੇ ਲਈ ਇਹ ਇੱਕੋ ਹੀ ਟਨਲ ਸੀ ਜੋ ਅਸੀਂ ਆਪਣੇ ਬਚਪਨ ਦੇ ਵਿੱਚ ਦੇਖੀ ਸੀ ਜਾਂ ਜਵਾਨੀ ਤੱਕ ਦੇਖਦੇ ਆਏ ਹਾਂ। ਤੇ ਹੁਣ ਇਹ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋ ਜਾਏਗੀ, ਕਿਉਂਕਿ ਬਾਹਰੋਂ ਬਾਹਰ ਬਹੁਤ ਵੱਡਾ ਰੋਡ ਨਿਕਲਿਆ ਹੈ ਕਿ ਟਨਲ ਬਹੁਤ ਸਾਰੀਆਂ ਬਣ ਰਹੀਆਂ ਨੇ, ਜਿਹਨਾਂ ਨਾਲ ਰਸਤਾ ਤਾਂ ਆਸਾਨ ਹੋ ਜਾਏਗਾ, ਲੇਕਿਨ ਜੋ ਕੁਦਰਤੀ ਨਜ਼ਾਰੇ ਇਸ ਰੋਡ ਤੇ ਹੈ ਉਹ ਖਤਮ ਹੋ ਜਾਣਗੇ। ਤੇ ਉਹਨਾਂ ਵਿੱਚੋਂ ਹੀ ਇੱਕ ਇਹੋ ਜਿਹੀ ਲੋਕੇਸ਼ਨ ਹੈ ਜਿੱਥੇ ਅਸੀਂ ਬਾਰ-ਬਾਰ ਰੁਕਦੇ ਸਾਂ ਤੇ ਜਿਸ ਨੂੰ ਅਸੀਂ ਕਾਲੇ ਪੱਥਰ ਦਾ ਨਾਮ ਦਿੱਤਾ ਹੋਇਆ ਸੀ। ਕਾਲ ਦੋਸਤੋ, Punjab ਤੋਂ ਨਿਕਲ ਕੇ ਅਸੀਂ ਹਿਮਾਚਲ 'ਚ ਐਂਟਰ ਕਰ ਚੁੱਕੇ ਹਾਂ ਤੇ ਇਸ ਰੋਡ ਤੇ ਬਹੁਤ ਸਾਰੀਆਂ ਲੋਕੇਸ਼ਨਾਂ ਜਿਹੜੀਆਂ ਦੇਖੀਆਂ ਜਾ ਸਕਦੀਆਂ ਨੇ। ਤੇ ਸਭ ਤੋਂ ਪਹਿਲਾਂ ਆਉਂਦਾ ਸਿੱਧ ਸ਼ਕਤੀ ਪੀਠ ਮਾਤਾ ਚਿੰਤਾਪੁਰਨੀ ਜੀ, ਤੇ ਉਸ ਤੋਂ ਬਾਅਦ ਮਾਤਾ ਬਗਲਾ ਮੁਖੀ, ਤੇ ਹੁਣ ਅਸੀਂ ਕਾਂਗੜੇ ਵੱਲ ਨੂੰ ਜਾਵਾਂਗੇ ਤੇ ਉਸ ਤੋਂ ਬਾਅਦ Chamunda Devi ਮਾਤਾ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਅਗਲਾ ਪੜਾਅ ਸ਼ੁਰੂ ਕਰਾਂਗੇ। ਤੇ ਇਹਨੂੰ ਕਾਲੇ ਪੱਥਰ ਕਹਿੰਦੇ ਆ, ਕਾਲੇ ਪਹਾੜ ਕਹਿੰਦੇ, ਇੱਥੇ ਪਤਾ ਨਹੀਂ ਕਿਆ ਦਾ ਰਾਜ ਆ। ਮੈਗੀ ਖਾਧੀ ਜਾ ਸਕਦੀ ਹੈ। ਤੇ ਥੋੜ੍ਹੀ ਸਾਡੇ ਬੰਦੇ ਦੀ ਤਬੀਅਤ ਵੀ ਥੋੜ੍ਹੀ ਖਰਾਬ ਹੋ ਗਈ ਸੀ, ਲੇਕਿਨ ਹੁਣ ਫੋਟੋਆਂ ਖਿੱਚ ਕੇ ਬਹੁਤ ਵਧੀਆ ਤਸਵੀਰ ਹੋ ਗਈ। ਆਹ ਲਓ ਦੇਖੋ, ਤੇ ਮੇਰੇ ਸਾਥੀ ਤੁਸੀਂ ਦੇਖ ਹੀ ਸਕਦੇ ਹੋ, ਬਰਿੰਦਰ ਬਖਸ਼ੀ ਜੋ ਇਸ ਟੂਰ ਦੇ ਕਰਤਾ ਧਰਤਾ ਨੇ, ਰਾਜਵਿੰਦਰ ਲਾਖਾ ਜੀ ਜਿਨ੍ਹਾਂ ਦੇ ਨਾਲ ਇਹ ਟੂਰ, ਜਿਨ੍ਹਾਂ ਤੋਂ ਬਿਨਾਂ ਮਤਲਬ ਟੂਰ ਸੰਭਵ ਨਹੀਂ, ਤੇ ਪ੍ਰਧਾਨ ਜੀ ਜ਼ਿੰਮੇਵਾਰੀ ਸਾਰੀ ਇਹਨਾਂ ਕੋਲ ਹੈ। ਤੇ ਮਿਲਦੇ ਹਾਂ ਆਪਾਂ ਅਗਲੇ ਪੜਾਅ ਤੇ, ਤੁਹਾਨੂੰ ਖੂਬਸੂਰਤ ਆਪਾਂ ਲੋਕੇਸ਼ਨਾਂ ਵੀ ਦਿਖਾ ਲਾਂਗੇ। ਇੱਥੇ ਰੁਕਿਆ ਜਾ ਸਕਦਾ, ਅਗਰ ਬੱਚਿਆਂ ਦੇ ਨਾਲ ਆਓ ਤਾਂ ਇੱਥੇ ਮੈਗੀ ਖਾਧੀ ਜਾ ਸਕਦੀ ਹੈ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਮੈਗੀ ਦੇ ਸਟਾਲ ਹੈ, ਬੱਚਿਆਂ ਦੇ ਨਾਲ ਲੋਕੇਸ਼ਨ ਇੰਜੋਏ ਕੀਤੀ ਜਾ ਸਕਦੀ ਆ। ਪਿੱਛੇ ਬਹੁਤ ਹੀ ਖੂਬਸੂਰਤ ਪਹਾੜ ਨਜ਼ਰ ਆ ਰਹੇ ਆ ਤੇ ਨਾਲ ਮੇਰੇ ਸਾਥੀ ਉਹ ਤੋਂ ਵੀ ਜ਼ਿਆਦਾ ਖੂਬਸੂਰਤ। ਢੱਕ ਲਿਆ। ਅਸੀਂ ਥੋੜ੍ਹਾ ਸਮਾਂ ਇੱਥੇ ਬਿਤਾਇਆ ਤੇ ਫਿਰ ਅਸੀਂ ਅੱਗੇ ਵੱਲ ਨੂੰ ਵੱਧ ਪਏ। ਤੇ ਇਹ ਬਹੁਤ ਵਧੀਆ ਲੋਕੇਸ਼ਨ ਹੈ ਅਗਰ ਤੁਸੀਂ ਚਿੰਤਪੁਰਨੀ, ਜਵਾਲਾ ਜੀ ਤੇ Dharamshala ਜਾਂਦੇ ਹੋ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਇਹ ਖਤਮ ਹੀ ਹੋ ਜਾਏਗਾ, ਕਿਉਂਕਿ ਬਾਹਰੋਂ ਬਾਹਰ ਇੱਕ ਬਹੁਤ ਵੱਡਾ ਨੈਸ਼ਨਲ ਹਾਈਵੇ ਬਣ ਰਿਹਾ ਹੈ ਜੋ ਬਹੁਤ ਸਾਰੇ ਟਨਲ ਤੋਂ ਗੁਜ਼ਰਦੇ ਹੋਏ Dharamshala ਪਹੁੰਚੇਗਾ। ਤਾਂ ਜਿਸ ਤੋਂ ਬਾਅਦ ਤੁਸੀਂ ਮਾਤਾ Chamunda Devi ਜੀ ਜਾ ਸਕਦੇ ਹੋ, Dharamshala ਜਾ ਸਕਦੇ ਹੋ ਤੇ ਪਾਲਮਪੁਰ ਜਾ ਸਕਦੇ ਹੋ। ਤੇ ਜਾਣਾ ਤਾਂ ਈਜ਼ੀ ਹੋ ਜਾਏਗਾ, ਲੇਕਿਨ ਜੋ ਤੁਹਾਡੀਆਂ ਪੁਰਾਣੀਆਂ ਲੋਕੇਸ਼ਨਸ ਆ ਉਹ ਖਤਮ ਹੋ ਜਾਣਗੀਆਂ। ਅਸੀਂ ਇੱਥੇ ਕੁਝ ਸਮਾਂ ਬਿਤਾਇਆ ਤੇ ਫਿਰ ਅਸੀਂ ਅੱਗੇ ਵਧ ਗਏ ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਉਹ ਵਾਲਾ ਰੋਡ ਜੋ ਨਵਾਂ ਬਣ ਰਿਹਾ ਹੈ, ਜੋ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਏਗਾ ਤੇ ਤੁਹਾਡਾ ਜਾਣਾ ਆਉਣਾ ਸਫ਼ਰ ਬਹੁਤ ਆਸਾਨ ਹੋ ਜਾਏਗਾ। ਇਹ ਉਹ ਨੈਸ਼ਨਲ ਹਾਈਵੇ ਜੋ ਨਿਰਮਾਣ ਅਧੀਨ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਬਣ ਕੇ ਤਿਆਰ ਹੋ ਜਾਏਗਾ ਤੇ ਜੋ ਤੁਸੀਂ ਲੋਕੇਸ਼ਨਾਂ ਪਿੱਛੇ ਦੇਖੀਆਂ ਸਨ ਤੇ ਇਸ ਤੋਂ ਤੁਸੀਂ ਬਾਹਰ ਹੋ ਜਾਓਗੇ। ਤੇ ਇਹ ਜੋ ਨੈਸ਼ਨਲ ਹਾਈਵੇ ਆ ਚੰਡੀਗੜ੍ਹ ਊਨਾ ਤੋਂ ਹੁੰਦਾ ਹੋਇਆ Dharamshala ਪਾਲਮਪੁਰ ਜਾਏਗਾ, ਤੇ ਜਿਸ ਦੇ ਨਾਲ ਰਸਤਾ ਤਾਂ ਆਸਾਨ ਹੋ ਜਾਏਗਾ, ਸਫ਼ਰ ਵੀ ਬਹੁਤ ਘੱਟ ਜਾਏਗਾ ਤੇ ਆਰਾਮਦਾਇਕ ਵੀ ਹੋ ਜਾਏਗਾ, ਲੇਕਿਨ ਤੁਸੀਂ ਕੁਦਰਤੀ ਲੋਕੇਸ਼ਨਾਂ ਜੋ ਰਸਤੇ ਦੇ ਵਿੱਚ ਆਉਂਦੀਆਂ ਸੀ ਉਹਨਾਂ ਤੋਂ ਵਾਂਝੇ ਹੋ ਜਾਓਗੇ।
ਰੋਡ ਬਹੁਤ ਸੋਹਣਾ ਬਣ ਕੇ ਤਿਆਰ ਹੋ ਰਿਹਾ ਹੈ, ਲੇਕਿਨ ਜਿਵੇਂ ਹੀ ਰੋਡ ਬਣ ਕੇ ਤਿਆਰ ਹੋ ਜਾਏਗਾ ਤੇ ਇੱਕ ਜੋ ਆਮ ਆਦਮੀ ਹੈ, ਜੋ ਮੇਰੇ ਵਰਗਾ ਆ, ਉਹ ਇਸ ਰੋਡ ਦੇ ਉੱਪਰ ਬੜੇ ਆਸਾਨੀ ਦੇ ਨਾਲ ਡਰਾਈਵਿੰਗ ਕਰ ਸਕਦਾ ਹੈ, ਕਿਉਂਕਿ ਅਸੀਂ ਹਿਮਾਚਲ ਨੂੰ ਜਾਂਦੇ ਹੋਏ ਜਾਂ ਪਹਾੜਾਂ ਵੱਲ ਨੂੰ ਜਾਂਦੇ ਹੋਏ ਹਿਚਕਿਚਾਉਂਦੇ ਹਾਂ, ਕਿਉਂਕਿ ਥੋੜ੍ਹਾ ਡਰਾਈਵਿੰਗ ਸਕਿੱਲ ਜ਼ਿਆਦਾ ਚਾਹੀਦੇ ਹਨ। ਜਿਵੇਂ ਹੀ ਰੋਡ ਬਣ ਕੇ ਤਿਆਰ ਹੋ ਜਾਣਗੇ ਤਾਂ ਸਾਨੂੰ ਇਹ ਆਮ ਰੋਡ ਹੀ ਨਜ਼ਰ ਆਉਣਗੇ।
ਹੁਣ ਇਸ ਤੋਂ
ਬਾਅਦ ਪਹੁੰਚਾਂਗੇ ਆਪਾਂ Dharamshala. Dharamshala ਤੋਂ ਬਾਅਦ ਆਪਾਂ ਜਾਵਾਂਗੇ ਕ੍ਰਿਕਟ ਸਟੇਡੀਅਮ ਤੇ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਲੋਕੇਸ਼ਨ ਜੋ ਆਪਾਂ ਰਿਵੀਲ ਕਰਾਂਗੇ। ਤੇ ਬਣੇ ਰਹੋ ਤੁਸੀਂ ਸਾਡੇ ਨਾਲ ਸਾਡੇ ਚੈਨਲ ਦੇ ਉੱਪਰ ਤੇ ਫੋਲੋ ਕਰ ਲੈਣਾ Sehjal Surinder ਨੂੰ। ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਵੀਡੀਓਜ਼ ਨੂੰ ਪਿਆਰ ਦੇਣ ਲਈ ਤੇ ਫੋਲੋ ਕਰਨ ਦੇ ਲਈ।